ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਰਿਆੜ ਫੂਡ ਚੈਨਲ ਤੇ YouTube ਤੇ। ਅਸੀਂ ਅੱਜ ਕਰੇਲੇ ਬਣਾਵਾਂਗੇ, ਬਹੁਤ ਵਧੀਆ ਕਰੇਲੇ ਬਣਾਵਾਂਗੇ ਜੀ। ਇਹ ਕਰੇਲੇ ਆ ਜੀ ਮੇਰੇ ਕੋਲ, ਆ ਵੇਖੋ, ਅੱਧਾ ਕਿਲੋ ਮੈਂ ਕਰੇਲੇ ਲਏ ਨੇ। ਇਹ ਕਰੇਲੇ ਨਾ ਦੇਸੀ ਨਹੀਂ ਹੈਗੇ, ਇਹ ਦੂਜੇ ਕਰੇਲੇ ਆ ਜਿਹੜੇ ਆ ਆਮ ਹੀ ਫਾਰਮੀ ਜੇ ਚੱਲਦੇ ਆ, ਮਿਲ ਜਾਂਦੇ ਆ ਦੁਕਾਨਾਂ ਤੋਂ, ਇਹ ਉਹ ਕਰੇਲੇ ਨੇ। ਇਹਨਾਂ ਨੂੰ ਆਪਾਂ ਕਰੇਲਿਆਂ ਨੂੰ ਛਿੱਲਣਾ ਵੀ ਨੀਗਾ, ਇਹਨੂੰ ਇੱਦਾਂ ਹੀ ਕੱਟ ਲਾ ਲੈਣਾ। ਆਹ ਦੇਖੋ, ਇੱਕ ਨਵੇਂ ਤਰੀਕੇ ਦੇ ਨਾਲ ਤੁਹਾਨੂੰ ਮੈਂ ਦੱਸਦੀ ਹਾਂ ਕਰੇਲੇ ਬਣਾਉਣੇ ਅਤੇ ਫਾਇਦੇਮੰਦ ਚੀਜ਼ ਬਣਾਉਣੀ ਦੱਸੂਗੀ ਤੁਹਾਨੂੰ ਮੈਂ। ਬਹੁਤ ਵਧੀਆ ਖੁਸ਼ ਹੋਵੋਗੇ ਤੁਸੀਂ ਵੀ ਇਹ ਵੀਡੀਓ ਵੇਖ ਕੇ, ਅਤੇ ਜਦੋਂ ਕਰੇਲੇ ਬਣਾਓਗੇ ਅਤੇ ਖਾਓਗੇ ਤਾਂ ਫਿਰ ਤੁਸੀਂ ਬਹੁਤ ਹੀ ਵਾਰ ਵੀਡੀਓ ਵੇਖੋਗੇ ਇਹੀ ਅਤੇ ਨਾਲੇ ਬਣਾਓਗੇ ਵੀ। ਅਤੇ ਆਹ ਦੇਖੋ, ਇੱਦਾਂ ਆਪਾਂ ਕੱਟ ਲਾ ਲੈਣੇ ਆ। ਇਹਨਾਂ ਨੂੰ ਧੋ ਬਣਾ ਲਿਆ ਸੀ ਪਹਿਲਾਂ, ਲੂਣ ਪਾ ਲਿਆ ਪਾਣੀ ਦੇ ਵਿੱਚ ਅਤੇ ਮੈਂ ਧੋ ਬਣਾ ਲਏ ਨੇ ਬਹੁਤ ਚੰਗੀ ਤਰ੍ਹਾਂ ਅਤੇ ਇਹਨਾਂ ਨੂੰ ਕੱਟ ਲਾ ਲਿਆ ਮੈਂ ਇੱਦਾਂ ਕਰੇਲਿਆਂ ਨੂੰ। ਵੇਖ ਲਓ, ਮੈਂ ਛਿੱਕੜ ਕਿਸੇ ਦਾ ਨਹੀਂ ਲਾਇਆ, ਇੱਦਾਂ ਹੀ ਤੁਹਾਨੂੰ ਮੈਂ ਬਣਾ ਕੇ ਵਿਖਾਵਾਂਗੀ, ਬਹੁਤ ਵਧੀਆ ਕਰੇਲੇ ਬਣਨਗੇ। ਇਹ ਦੇਖੋ ਜੀ, ਮੈਂ ਸਾਰੇ ਕਰੇਲਿਆਂ ਨੂੰ ਛਿੱਕਾ ਜਿਹੜੇ ਆ ਇਹਨਾਂ ਨੂੰ ਮੈਂ ਕੱਟ ਲਾ ਲਿਆ ਏ। ਹੁਣ ਤੁਹਾਨੂੰ ਮੈਂ ਅੱਗੇ ਦੱਸਦੀ ਹਾਂ ਵੀ ਇਹ ਕਰੇਲੇ ਜਿਹੜੇ ਆਪਾਂ ਕਿਸ ਤਰ੍ਹਾਂ ਬਣਾਉਣੇ ਨੇ। ਇੱਕ ਗੱਲ ਆ, ਇਹ ਕੌੜੇ ਵੀ ਬਿਲਕੁਲ ਨਹੀਂ ਬਣਨਗੇ, ਇਹ ਵੀ ਗੱਲ ਹੈ ਮੇਰੀ ਗਰੰਟੀ ਹੈ ਵੀ ਕੌੜੇ ਵੀ ਨਹੀਂ ਬਣਨਗੇ। ਇਹ ਮੈਂ ਤਿੰਨ ਚਾਰ ਗਲਾਸ ਆ ਪਾਣੀ ਦਾ ਲਏ ਸੀ, ਇਹਨਾਂ ਨੂੰ ਉਬਾਲਣ ਵਾਸਤੇ ਰੱਖ ਦਿੱਤਾ। ਇਹ ਪਾਣੀ ਉਬਲਣ ਡਿਆ ਆ, ਮਤਲਬ ਉਬਲਣ ਲੱਗ ਗਿਆ ਹੁਣੇ ਹੀ। ਅਤੇ ਆਹ ਮੈਂ ਕਰੇਲੇ ਜਿਹੜੇ ਸਾਰੇ ਇਹਦੇ ਵਿੱਚ ਇੱਕ ਇੱਕ ਕਰਕੇ ਪਾ ਦੇਵਾਂਗੀ। ਇਹ ਕਰੇਲੇ ਮੈਂ ਸਾਰੇ ਇਹਦੇ 'ਚ ਨਾ ਡਬੋ ਦੇਵਾਂਗੀ ਅਤੇ ਇਹਦੇ ਵਿੱਚ ਮੈਂ ਹੁਣ ਨਾ ਥੋੜ੍ਹਾ ਜਿਹਾ ਨਮਕ ਪਾਵਾਂਗੀ, ਹਲਦੀ ਵੀ ਪਾਵਾਂਗੀ, ਨਮਕ ਵੀ ਪਾਵਾਂਗੀ। ਅੱਧਾ ਚਮਚਾ ਮੈਂ ਹਲਦੀ ਪਾ ਤੀ ਪਹਿਲਾਂ ਅਤੇ ਹੁਣ ਮੈਂ ਨਾ ਅੱਧਾ ਚਮਚਾ ਹੀ ਨਮਕ ਪਾ ਤਾ। ਹੁਣ ਮੈਂ ਇਹਨੂੰ ਥੋੜ੍ਹੀ ਦੇਰ ਵਾਸਤੇ ਉਬਾਲਣ ਦੇਵਾਂਗੀ। ਇਹਨਾਂ ਕਰੇਲਿਆਂ ਨੂੰ ਆਪਾਂ ਆਰਾਮ ਨਾਲ ਉਬਲਣ ਦੇਵਾਂਗੇ ਥੋੜ੍ਹੀ ਦੇਰ ਵਾਸਤੇ। ਅਤੇ ਇੰਨੇ ਸਵਾਦ ਕਰੇਲੇ ਬਣਦੇ ਆ ਵੀ ਕੋਈ ਗੱਲ ਨਹੀਂ ਕਰਨ ਵਾਲੀ। ਇੱਕ ਗੱਲ ਆ, ਜਿਹੜੇ ਵਾਸਤੇ ਇਹ ਇਹ ਅਸੀਂ ਸਬਜ਼ੀ ਦੇ ਇਹਨੂੰ ਬਾਅਦ 'ਚ ਸਮਝ ਕੇ ਖਾਂਦੇ ਹਾਂ, ਇਹਦੇ ਵਿਟਾਮਿਨ ਵਾਸਤੇ ਅਸੀਂ ਖਾਂਦੇ ਹਾਂ ਕਿ ਵਿਟਾਮਿਨ ਇਹਦੇ ਬਹੁਤ ਵਧੀਆ, ਡਾਇਬਟੀਜ਼ ਦੇ ਉੱਤੇ ਵੀ ਬਹੁਤ ਵਧੀਆ ਵਾ, ਕਰੇਲੇ ਖਾਣੇ ਚਾਹੀਦੇ ਆ, ਖੂਨ ਸਾਫ਼ ਕਰਦੇ ਆ, ਹੈ ਨਾ। ਇਹ ਚੀਜ਼ਾਂ ਦੇ ਵਿੱਚ ਤਾਂ ਹੀ ਮੈਂ ਇਹਦੇ ਜਿਹੜੇ ਆ ਉਹ ਲਾਏ ਨਹੀਂ ਗੇ ਆਪਣੇ ਛਿੱਕੜ। ਹੁਣ ਮੈਂ ਅੱਧਾ ਚਮਚਾ ਕੂੰਡੇ ਦੇ ਵਿੱਚ ਮੈਂ ਨਾ ਜੀਰੇ ਦਾ ਪਾ ਲਿਆ ਏ ਅਤੇ ਆਹ ਮੈਂ ਧਨੀਆ ਪਾ ਲਿਆ ਸਾਬਤ। ਜਿਹੜੇ ਮੈਂ ਮਸਾਲੇ ਪਾਵਾਂਗੀ ਤੁਹਾਨੂੰ ਵਿਖਾ ਕੇ ਪਾਵਾਂਗੀ। ਆਹ ਥੋੜ੍ਹਾ ਜਿਹਾ ਮੈਂ ਧਨੀਆ ਹੋਰ ਪਾ ਲਿਆ, ਯਾਨੀ ਕਿ ਇੱਕ ਚਮਚਾ ਮੈਂ ਜੀਰੇ ਦਾ ਪਾ ਲਿਆ, ਇੱਕ ਚਮਚਾ ਹੀ ਮੈਂ ਧਨੀਆ ਦਾ ਪਾ ਲਿਆ। ਹੋਰ ਦੇਖੋ ਤੁਸੀਂ, ਇਹਦੇ ਵਿੱਚ ਮਸਾਲਾ ਮੈਂ ਕੋਈ ਨਹੀਂ, ਕਾਲੀ ਮਿਰਚ ਵਗੈਰਾ ਕੁਛ ਨਹੀਂ ਪਾਇਆ, ਕਿਉਂਕਿ ਕਰੇਲਿਆਂ ਦੀ ਤਸੀਰ ਵੈਸੇ ਹੀ ਪਹਿਲਾਂ ਹੀ ਗਰਮ ਤੇ ਖੁਸ਼ਕ ਹੁੰਦੀ ਹੈ, ਅਤੇ ਮੈਂ ਇਸ ਕਰਕੇ ਇਹਦੇ ਵਿੱਚ ਕੁਛ ਨਹੀਂ ਪਾਇਆ ਹੈਗਾ। ਆਹ ਦੇਖੋ, ਮੈਂ ਦੋ ਦੋ ਫਾੜ ਹੀ ਕੀਤੇ ਆ, ਥੋੜ੍ਹੇ ਬਹੁਤ ਬਰੀਕ ਨਹੀਂ ਕੀਤਾ, ਇੱਦਾਂ ਦਾ ਹੀ ਕੁੱਟ ਕੇ ਰੱਖ ਲਿਆ ਇਹਨੂੰ ਮੈਂ। ਹੁਣ ਮੈਂ ਕਰੇਲੇ ਦੇਖ ਲਵਾਂਗੀ, ਕਰੇਲੇ ਉਬਲਣ ਡਏ ਨੇ। ਇਹਨੂੰ ਘੱਟੋ ਘੱਟ ਵੀ ਮੈਂ ਨਾ ਬਹੁਤਾ ਤੇ ਚਿਰ ਮੈਂ ਉਬਾਲੇ ਨਹੀਂ ਗੇ, ਤਿੰਨ ਮਿੰਟ ਚਾਰ ਮਿੰਟ ਉਬਾਲੇ ਨੇ, ਥੋੜ੍ਹੇ ਥੋੜ੍ਹੇ ਯਾਨੀ ਕਿ ਢਿੱਲੇ ਕੀਤੇ ਆ ਬਸ, ਕੀ ਮਤਲਬ ਜਿੱਦਾਂ ਇਹਨਾਂ ਦੀ ਚਮੜੀ ਮਾੜੀ ਮਾੜੀ ਢਿੱਲੀ ਹੋ ਗਈ ਆ।
ਤੇ ਇੰਨੇ ਹੀ ਬਹੁਤ ਨੇ। ਹੁਣ ਮੈਂ ਇਹਨਾਂ ਨੂੰ ਬਾਹਰ ਕੱਢ ਲਵਾਂਗੀ। ਗੈਸ ਕਰ ਦਾਂਗੀ ਬੰਦ। ਇਹ ਗੁੱਡ ਬਣ ਗਏ ਨੇ ਤੇ ਹੁਣ ਗੈਸ ਕਰ ਦਾਂਗੀ ਬੰਦ। ਇਹਨਾਂ ਨੂੰ ਮੈਂ ਥਾਲੀ ਦੇ ਵਿੱਚ ਕੱਢ ਲਵਾਂਗੀ। ਆ ਪਲੇਟ ਦੇ ਵਿੱਚ ਕੱਢਾਂਗੀ ਮੈਂ, ਤਾਂ ਫਿਰ ਤੁਹਾਨੂੰ ਮੈਂ ਦੱਸਦੀ ਹਾਂ ਵੀ ਇਹ ਕਰੇਲੇ ਮੈਂ ਕਿਸ ਤਰ੍ਹਾਂ ਬਣਾਉਂਦੀ ਹਾਂ। ਇਹ ਨਵੇਂ ਤਰੀਕੇ ਦੇ ਨਾਲ ਮੈਂ ਬਣਾ ਰਹੀ ਹਾਂ ਤੇ ਤੁਸੀਂ ਵੀ ਇੱਦਾਂ ਹੀ ਬਣਾਇਓ ਤੇ ਬਹੁਤ ਮਜ਼ਾ ਆਏਗਾ ਖਾਣ ਦਾ। ਇੱਕ ਚੀਜ਼ ਆ, ਆਪਾਂ ਜਦੋਂ ਇਹਦੇ ਤੋਂ ਛਿੱਲ ਕੇ ਭੁਰਜੀ ਬਾਅਦ 'ਚ ਬਣਾਉਂਦੇ ਹਾਂ ਤੇ ਉਹ ਵੇਖੋ ਕਿੱਦਾਂ ਕਾਲੀ ਜਿਹੀ ਹੋ ਜਾਂਦੀ ਆ, ਸੜ ਜਾਂਦੀ ਆ, ਸਾਰੀ ਭੁਰਜੀ ਸੜ ਜਾਂਦੀ ਆ। ਤੇ ਫਿਰ ਇਹਦੇ ਨਾਲੋਂ ਚੰਗਾ ਕੀ ਨਾ ਇਹਨੂੰ ਕਰੇਲਿਆਂ ਨੂੰ ਆਪਾਂ ਇੱਦਾਂ ਹੀ ਨਾਲ ਹੀ ਸਿੱਕੜਾਂ ਸਮੇਤ ਬਣਾਵਾਂਗੇ ਤੇ ਬਹੁਤ ਬੈਸਟ ਬਣਨਗੇ ਇਹ, ਬਹੁਤ ਵਧੀਆ ਬਣਨਗੇ। ਹੁਣ ਇਹ ਜਿਹੜੇ ਕਰੇਲੇ ਆ, ਥੋੜ੍ਹੇ ਥੋੜ੍ਹੇ ਠੰਡੇ ਹੋ ਗਏ ਨੇ, ਠੰਡੇ ਹੋਣ ਵਾਸਤੇ ਰੱਖੇ ਸੀ ਮੈਂ। ਆਹ ਜਿਹੜੇ ਬੀਜ ਆ ਇਹਨਾਂ ਦੇ ਅੰਦਰ ਆਪਾਂ ਇੱਕ ਚਮਚ ਲਵਾਂਗੇ, ਉਹਦੀ ਮਦਦ ਦੇ ਨਾਲ ਆਪਾਂ ਇਹ ਸਾਰੇ ਬੀਜ ਜਿਹੜੇ ਆ ਬਾਹਰ ਕੱਢ ਲਵਾਂਗੇ। ਸਾਰੇ ਕਰੇਲਿਆਂ ਦੇ ਬੀਜ ਜਿਹੜੇ ਆਪਾਂ ਬਾਹਰ ਕੱਢ ਲਵਾਂਗੇ। ਇੱਦਾਂ ਵੇਖੋ ਕਿੰਨੇ ਢਿੱਲੇ ਹੋ ਗਏ ਆ, ਆਰਾਮਦਾਰੀ ਨਾਲ ਨਿਕਲ ਰਹੇ ਨੇ। ਤੇ ਕਰੇਲਿਆਂ ਦੀ ਚਮੜੀ ਵੇਖੋ ਕਿੰਨੀ ਮਾੜੀ ਜਿਹੀ ਢਿੱਲੀ ਹੋਈ ਆ, ਵੈਸੇ ਬਹੁਤ ਵਧੀਆ ਏ। ਤੇ ਸਾਰੇ ਕਰੇਲੇ ਅਸੀਂ ਖਾਲੀ ਕਰ ਲਵਾਂਗੇ। ਇਹ ਬਣਦੇ ਬਹੁਤ ਸਵਾਦ ਆ। ਮੈਂ ਤਾਂ ਸਬਜ਼ੀ ਇਸ ਤਰ੍ਹਾਂ ਹੀ ਬਣਾਉਂਦੀ ਹਾਂ ਜ਼ਿਆਦਾਤਰ, ਕਿਉਂਕਿ ਮੈਂ ਕੋਈ ਕੱਟ ਵੱਢ ਘੱਟ ਹੀ ਕਰਦੀ ਹਾਂ। ਜਿੱਦਾਂ ਕਿ ਮਤਲਬ ਵੱਖਰੇ ਬਣਾਏ ਆ, ਆਪਣੀ ਭੁਰਜੀ ਵੱਖਰੀ ਬਣਾ ਲਈ ਜਾਂ ਛਿੱਕੜ ਸੁੱਟ ਦਿੱਤੇ, ਇਹੋ ਜਿਹਾ ਕੰਮ ਕਰਨਾ ਨਹੀਂ ਚਾਹੀਦਾ। ਸਬਜ਼ੀ ਆਈ ਆ ਪੂਰੀ ਤੇ ਇਸ ਤਰ੍ਹਾਂ ਲੂਣ ਦੇ ਪਾਣੀ ਦੇ ਵਿੱਚ ਧੋ ਕੇ ਨਾ, ਲੂਣ ਪਾ ਕੇ ਪਾਣੀ ਦੇ ਵਿੱਚ ਧੋ ਲਓ ਤੇ ਕੋਈ ਦਵਾਈ ਦਾ ਅਸਰ ਨਹੀਂ ਹੁੰਦਾ ਬਾਹਰ ਦੀ ਦਾ, ਵੀ ਆਪਾਂ ਸੋਚ ਲੈਂਦੇ ਵੀ ਦਵਾਈਆਂ ਲੱਗੀਆਂ, ਉਹ ਜੇ ਕੁਛ ਵੀ ਨਹੀਂ ਹੁੰਦਾ ਇਹੋ ਜਿਹਾ। ਤੇ ਆਹ ਬੀਜ ਮੈਂ ਕੱਢ ਲਏ ਨੇ ਤੇ ਕਰੇਲੇ ਮੈਂ ਅਲੱਗ ਕਰ ਦਿੱਤੇ ਨੇ। ਹੁਣ ਮਸਾਲੇ ਮੈਂ ਆਹ ਜਿਹੜਾ ਕੁੱਟਿਆ ਸੀ ਮਸਾਲਾ, ਜੀਰਾ ਤੇ ਧਨੀਆ, ਇਹ ਮੈਂ ਕੌਲੀ ਦੇ ਵਿੱਚ ਕੱਢ ਲਵਾਂਗੀ ਸਾਰਾ। ਫਿਰ ਮੈਂ ਤੁਹਾਨੂੰ ਦੱਸਦੀ ਹਾਂ ਆਪਾਂ ਕਿੱਦਾਂ ਇਹਨਾਂ ਨੂੰ ਬਣਾਉਣਾ। ਆਹ ਬੀਜ ਜਿਹੜੇ ਆ ਇਹਨਾਂ ਨੂੰ ਮੈਂ ਪਲਟ ਦਾਂਗੀ ਕੂੰਡੇ ਦੇ ਵਿੱਚ, ਇਹਨਾਂ ਨੂੰ ਵੀ ਮੈਂ ਬਰੀਕ ਕਰਾਂਗੀ ਥੋੜ੍ਹੀ ਦੇਰ ਕੁੱਟ ਕੇ। ਇਹ ਸਬਜ਼ੀ ਇਸ ਤਰ੍ਹਾਂ ਬਣਾਓਗੇ, ਇੱਕ ਤਾਂ ਖੇਚਲ ਘੱਟ ਹੁੰਦੀ ਆ ਤੇ ਸਵਾਦ ਜ਼ਿਆਦਾ ਹੁੰਦਾ ਇਹਦਾ, ਤੇ ਤੇਲ ਵੀ ਬਹੁਤ ਹਿਸਾਬ ਦਾ ਲੱਗਦਾ ਏ ਤੇ ਖਾਣ 'ਚ ਵੀ ਬਹੁਤ ਮਜ਼ਾ ਆਉਂਦਾ। ਭਾਵੇਂ ਜਿਹੜਾ ਮਰਜ਼ੀ ਬਹੁਤੀ ਤੀ ਤਲੀ ਚੀਜ਼ ਨਹੀਂ ਕਿਸੇ ਨੇ ਖਾਣੀ ਤੇ ਇਹ ਚੀਜ਼ ਖਾ ਸਕਦੇ ਹੋ ਤੁਸੀਂ, ਤੇ ਬਹੁਤ ਵਧੀਆ ਤਰ੍ਹਾਂ ਫਸਟ ਕਲਾਸ ਚੀਜ਼ ਬਣਦੀ ਆ ਇਹ। ਆਪਾਂ ਕਰੇਲਿਆਂ ਦੇ ਬੀਜ ਜਿਹੜੇ ਆ ਇਹਨਾਂ ਨੂੰ ਆਪਾਂ ਨਾ ਜਿਹੜਾ ਕੁੱਟ ਲਵਾਂਗੇ ਤੇ ਬਰੀਕ ਕਰ ਲਵਾਂਗੇ। ਥੋੜ੍ਹੇ ਥੋੜ੍ਹੇ ਹੋ ਹੀ ਗਏ ਨੇ, ਥੋੜ੍ਹੇ ਥੋੜ੍ਹੇ ਦੋ ਦੋ ਫਾੜ ਤਿੰਨ ਤਿੰਨ ਹੀ ਕਰਨੇ ਸੀਗੇ, ਹੋ ਹੀ ਗਏ ਨੇ। ਹੁਣ ਆਪਾਂ ਨਾ ਕੜਾਹੀ 'ਚ ਦੋ ਚਮਚੇ ਤੇਲ ਪਾਉਣਾ, ਬਸ ਦੋ ਤਿੰਨ ਚਮਚੇ ਤੇਲ ਆ।
ਇਹਦੇ ਵਿੱਚ ਅਸੀਂ ਨਾ ਪਿਆਜ਼ ਪਾਵਾਂਗੇ। ਪਿਆਜ਼ ਕੱਟਿਆ ਹੋਇਆ ਸੀ ਬਰੀਕ ਵਾਲਾ, ਉਹ ਆਪਾਂ ਪਾ ਦੇਵਾਂਗੇ। ਇਹਦੇ 'ਚ ਮੈਂ ਲਸਣ ਅਤੇ ਅਦਰਕ ਨਹੀਂ ਪਾਵਾਂਗੀ, ਕਿਉਂਕਿ ਕਰੇਲੇ ਵੈਸੇ ਹੀ ਤਸੀਰ ਉਹਨਾਂ ਦੀ ਗਰਮ ਹੁੰਦੀ ਵਾ। ਅਦਰਕ ਅਤੇ ਲਸਣ ਜਿਹੜਾ ਆ ਇਹ ਨਹੀਂ ਇੰਨਾ, ਮਤਲਬ ਇਹ ਸਬਜ਼ੀ ਦੇ ਵਿੱਚ ਨਾ ਵੀ ਪਾਈਏ ਤਾਂ ਕੋਈ ਗੱਲ ਨਹੀਂ ਗੀ। ਥੋੜ੍ਹੀ ਜਿਹੀ ਮੈਂ ਹਲਦੀ ਪਾ ਦਾਂਗੀ ਇਹਦੇ 'ਚ ਵੀ, ਥੋੜ੍ਹਾ ਜਿਹਾ ਨਮਕ ਪਾ ਦਾਂਗੀ ਸਵਾਦ ਅਨੁਸਾਰ। ਨਮਕ ਮੈਂ ਪਹਿਲਾਂ ਵੀ ਪਾਣੀ 'ਚ ਪਾਇਆ ਸੀ, ਤੁਹਾਨੂੰ ਪਤਾ ਵਾ, ਅਤੇ ਉਹ ਸੋਚ ਕੇ ਆਪਾਂ ਵੀ ਉਨਾ ਕੁ ਪਾਉਣਾ ਜਿੰਨਾ ਕੁ ਚਾਹੀਦਾ। ਅਤੇ ਆਹ ਮਸਾਲਾ ਜਿਹੜਾ ਮੈਂ ਕੁੱਟਿਆ ਹੋਇਆ ਸੀ, ਇਹ ਵੀ ਪਾ ਤਾ। ਅਤੇ ਨਮਕ ਜਿਹੜਾ ਥੋੜ੍ਹਾ ਹਿਸਾਬ ਨਾਲ ਹੀ ਪਾਉਣਾ ਠੀਕ ਰਹੇਗਾ। ਇਹ ਬੀਜ ਜਿਹੜੇ ਕੁੱਟੇ ਹੋਏ ਉਹ ਵੀ ਮੈਂ ਰਲਾ ਤੇ ਆ, ਵੇਖੋ ਮਿਕਸ ਕਰ ਦਿੱਤੇ ਮੈਂ ਸਾਰੇ। ਬਸ ਇਹਨਾਂ ਨੂੰ ਥੋੜ੍ਹਾ ਜਿਹਾ ਸੇਕਾ ਲਵਾਵਾਂਗੀ ਮੈਂ ਅਤੇ ਮਿਕਸ ਕਰ ਲਵਾਂਗੀ ਅਤੇ ਫਿਰ ਮੈਂ ਇਹਨਾਂ ਨੂੰ ਬਾਹਰ ਕੱਢ ਲਵਾਂਗੀ। ਤੁਸੀਂ ਇੱਦਾਂ ਕਰੇਲੇ ਬਣਾਓਗੇ ਤਾਂ ਬਹੁਤ ਹੀ ਬੈਸਟ ਬਣਨਗੇ, ਬਹੁਤ ਹੀ ਵਧੀਆ ਬਣਨਗੇ। ਉੱਦਾਂ ਨਾ ਬਹੁਤ ਉਹ ਹੋਰ ਤਰ੍ਹਾਂ ਬਣਦੇ ਆ, ਜਿੱਦਾਂ ਆਪਾਂ ਕਹਿੰਦੇ ਹਾਂ ਵੀ ਛਿੱਲੜਾਂ ਲਾਹ ਦਈਏ ਤਾਂ ਵੀ ਨਹੀਂ ਚੰਗਾ ਬਣਦੇ, ਅਤੇ ਇਸ ਤਰ੍ਹਾਂ ਬਣਾਵਾਂਗੇ ਤਾਂ ਬਹੁਤ ਵਧੀਆ ਬਣਦੇ ਨੇ। ਹੁਣ ਆਪਾਂ ਹਰੀਆਂ ਮਿਰਚਾਂ ਤਿੰਨ ਚਾਰ ਕੱਟੀਆਂ ਹੋਈਆਂ ਸੀ, ਆਹ ਵੇਖੋ, ਹੁਣ ਇਹ ਵੀ ਮਿਕਸ ਕਰ ਦੇਵਾਂਗੇ ਵਿੱਚ। ਇਹ ਮੇਰੇ ਕੋਲ ਹੈਗਾ ਆ ਚਾਟ ਮਸਾਲਾ। ਇਹ ਮੈਂ ਚਾਟ ਮਸਾਲਾ ਪਾਇਆ ਇਹ ਇਹ ਮਤਲਬ ਖੱਟੇ ਕਰਨ ਵਾਸਤੇ, ਥੋੜ੍ਹਾ ਜਿਹਾ ਟੇਸਟ ਵਾਸਤੇ। ਤੁਹਾਨੂੰ ਪਤਾ ਕਰੇਲਿਆਂ 'ਚ ਜਾਂ ਭਰਵੇਂ ਬੈਂਗਣਾਂ 'ਚ ਕੁਛ ਨਾ ਕੁਛ ਖੱਟਾ ਤਾਂ ਪੈਂਦਾ ਨਾ। ਇਹ ਚਾਟ ਮਸਾਲੇ ਨੇ ਬਹੁਤ ਵਧੀਆ ਤਰ੍ਹਾਂ ਹੈ ਨਾ ਮਸਾਲੇ ਦਾ ਜਿਹੜਾ ਵਧੀਆ ਟੇਸਟ ਕਰ ਦਿੱਤਾ ਹੈ। ਹੁਣ ਮੈਂ ਇੱਦਾਂ ਹੀ ਆ ਵੇਖੋ ਮਸਾਲੇ ਦਾ ਕਿੰਨਾ ਸੋਹਣਾ ਕਲਰ ਹੈ। ਹੁਣ ਮੈਂ ਇੱਦਾਂ ਹੀ ਕੱਢ ਲਵਾਂਗੀ। ਇਹਨੂੰ ਮੈਂ ਇਹਦੇ ਵਿੱਚ ਬਰਤਨ ਦੇ ਵਿੱਚ ਕੱਢ ਲਵਾਂਗੀ ਬਾਹਰ ਸਾਰੇ ਮਸਾਲੇ ਨੂੰ। ਹੁਣ ਮੈਂ ਨਾ ਕਰੇਲਿਆਂ ਨੂੰ ਭਰ ਲਵਾਂਗੀ। ਇਹ ਖਾਲੀ ਆ ਕਰੇਲੇ, ਮੈਂ ਜਿੰਨਾ ਜਿੰਨਾ ਮਸਾਲਾ ਸਾਰੇ ਚਾਹੇਗਾ ਮੈਂ ਉਨਾ ਉਨਾ ਹੀ ਵੰਡ ਕੇ ਪਾ ਦੇਵਾਂਗੀ, ਕਿਉਂਕਿ ਮਸਾਲਾ ਬਹੁਤ ਹੈ, ਸਾਰੇ ਕਰੇਲੇ ਐਨ ਭਰੇ ਜਾਣੇ ਨੇ। ਹੁਣ ਮੈਂ ਇਹਨੂੰ ਨਾ ਰੀਲ ਦੇ ਧਾਗੇ ਦੀ ਮਦਦ ਲਵਾਂਗੀ, ਉਹਦੇ ਨਾਲ ਮੈਂ ਥੋੜ੍ਹਾ ਜਿਹਾ ਧਾਗਾ ਲਪੇਟ ਦੇਵਾਂਗੀ, ਕਿਉਂਕਿ ਇਹ ਮਸਾਲਾ ਬਾਹਰ ਨਹੀਂ ਨਿਕਲੇਗਾ। ਅਤੇ ਗੰਢ ਨਹੀਂ ਮਾਰਾਂਗੀ ਮੈਂ ਇਹਨੂੰ, ਕੋਈ ਗੱਠ ਨਹੀਂ ਲਗਾਵਾਂਗੀ, ਇਸ ਤਰ੍ਹਾਂ ਹੀ ਬਸ ਲਪੇਟ ਕੇ ਰੱਖ ਦੇਵਾਂਗੀ, ਕਿਉਂਕਿ ਖਾਣ ਵੇਲੇ ਬਸ ਇੱਕੋ ਧਾਗਾ ਖਿੱਚੋ ਅਤੇ ਉਸੇ ਵੇਲੇ ਹੀ ਇਹ ਫਰੀ ਹੋ ਜਾਏਗਾ ਕਰੇਲਾ। ਅਤੇ ਆਹ ਦੇਖੋ, ਆਪਾਂ ਇੱਦਾਂ ਹੀ ਸਾਰੇ ਭਰ ਲਏ ਨੇ ਕਰੇਲੇ, ਅਤੇ ਆਹ ਜਿਹੜੇ ਦੋ ਰਹਿ ਗਏ ਨੇ ਇਹ ਵੀ ਆਪਾਂ ਭਰ ਲੈਣੇ ਨੇ। ਫਿਰ ਤੁਹਾਨੂੰ ਮੈਂ ਦੱਸਦੀ ਹਾਂ ਵੀ ਆਪਾਂ ਕਿਵੇਂ ਬਣਾਉਣੇ ਨੇ। ਤੁਸੀਂ ਵੀ ਇੱਦਾਂ ਹੀ ਬਣਾਇਆ ਕਰੋ, ਨਾ ਛਿੱਲਣ ਦਾ ਝੰਜਟ, ਨਾ ਗੱਲ ਨਾ ਬਾਤ, ਅਤੇ ਨਾ ਬਹੁਤਾ ਤੇਲ ਇਹਦੇ ਅੰਦਰ ਜਾਣ ਦਾ ਝੰਜਟ। ਕਰੇਲਿਆਂ ਦੇ ਅੰਦਰ ਬਹੁਤਾ ਤੇਲ ਨਹੀਂ ਜਾਂਦਾ, ਜ਼ਿਆਦਾ ਤੇਲ ਨਹੀਂ ਪੀਂਦੇ ਫਿਰ, ਅਤੇ ਬਹੁਤ ਵਧੀਆ ਚੀਜ਼ ਬਣਦੀ ਹੈ। ਥੋੜ੍ਹੇ ਜਿਹੇ ਤੇਲ ਵਿੱਚ ਹੀ ਇਹਨਾਂ ਨੇ ਤਿਆਰ ਹੋ ਜਾਣਾ।
ਮੇਰੀਆਂ ਵੀਡੀਓ ਨੂੰ ਮੌਕਾ ਜ਼ਰੂਰ ਦਿਆ ਕਰੋ, ਵੇਖਿਆ ਕਰੋ ਬੜੇ ਧਿਆਨ ਨਾਲ, ਇਹ ਚੀਜ਼ਾਂ ਬਣਾ ਕੇ ਖਾਇਆ ਕਰੋ, ਬਹੁਤ ਵਧੀਆ ਚੀਜ਼ਾਂ ਨੇ। ਰਿਆੜ ਫੂਡ ਚੈਨਲ ਆ ਜੀ ਸਾਡਾ YouTube 'ਤੇ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਭੈਣ ਭਰਾਵਾਂ ਦੀ ਹਿੰਮਤ ਦੇ ਨਾਲ ਮੇਰਾ ਚੈਨਲ ਅੱਗੇ ਵਧਣਾ ਜੀ। ਜਿਨ੍ਹਾਂ ਨੇ ਸਬਸਕ੍ਰਾਈਬ ਕਰਤਾ ਉਹਨਾਂ ਦਾ ਵੀ thank you, ਜਿਹੜੇ ਕਰਨ ਵਾਲੇ ਮੇਰੇ ਭੈਣ ਭਰਾ ਉਹ ਵੀ ਕਰ ਦੇਣ ਤਾਂ ਉਹਨਾਂ ਦਾ ਵੀ thank you. ਇਹ ਸਾਰਿਆਂ ਨੂੰ ਵੇਖੋ ਧਾਗਾ ਲਪੇਟਿਆ ਗਿਆ ਤਾਂ ਸਾਰੇ ਕਰੇਲੇ ਤਿਆਰ ਹੋ ਗਏ ਨੇ ਉੱਧਰ। ਹੁਣ ਆਪਾਂ ਤੇਲ ਪਾਉਂਦੇ ਹਾਂ। ਹੁਣ ਇੱਕ ਕੜਛੀ ਤੇਲ ਦੀ ਪਾਤੀ, ਥੋੜ੍ਹਾ ਜਿਹਾ ਆਪਾਂ ਹੋਰ ਪਾ ਲਵਾਂਗੇ। ਚਲੋ ਕੜਛੀ ਦੇ ਬਰਾਬਰ ਹੀ ਆ ਸਾਰਾ ਤੇਲ, ਵੇਖੋ ਕੁਛ ਵੀ ਜ਼ਿਆਦਾ ਨਹੀਂ ਆ। ਹੁਣ ਆਪਾਂ ਤੇਲ ਸਾਡਾ ਜਿਹੜਾ ਗਰਮ ਹੋ ਗਿਆ ਪੂਰੀ ਤਰ੍ਹਾਂ, ਆਪਾਂ ਇੱਕ ਇੱਕ ਕਰੇਲਾ ਕਰਕੇ ਵਿੱਚ ਰੱਖ ਦੇਵਾਂਗੇ। ਆਹ ਦੇਖੋ ਕਿੰਨੇ ਸੋਹਣੇ ਆਪਾਂ ਲੈਣ ਬੰਨ੍ਹ ਕੇ ਰੱਖ ਦਿੱਤੇ ਨੇ। ਪੰਜ ਕੁ ਮਿੰਟ ਆਪਾਂ ਇਹਨਾਂ ਨੂੰ ਜਿਹੜਾ ਇਹ ਇੱਕ ਸਾਈਡ ਹੀ ਕਰਕੇ ਤੇ ਬਣ ਦੇਵਾਂਗੇ ਤੇ ਗੈਸ ਘੱਟ ਕਰ ਦੇਵਾਂਗੇ। ਉੱਤੋਂ ਢੱਕਣੇ ਨਹੀਂ ਆਪਾਂ ਕਰੇਲੇ, ਇਹਦੀ ਕੌੜ ਸਾਰੀ ਦੂਰ ਹੋ ਜਾਣੀ ਆ। ਕਰੇਲੇ ਜਦੋਂ ਢੱਕੇ ਜਾਂਦੇ ਆ ਉਦੋਂ ਕਰੇਲਿਆਂ ਦੀ ਕੌੜ ਜਿਹੜੀ ਵਿੱਚ ਰਹਿ ਜਾਂਦੀ ਆ। ਜਦੋਂ ਕਰੇਲੇ ਬਣਦੇ ਹੋਣ ਇਹਨਾਂ ਨੂੰ ਕਦੇ ਨਹੀਂ ਢੱਕਣਾ ਚਾਹੀਦਾ। ਤੇ ਘੱਟ ਗੈਸ 'ਤੇ ਬਣਾਓ ਤੇ ਬਸ ਮੱਠੇ ਮੱਠੇ ਗੈਸ 'ਤੇ ਬਣਾ ਲਓ, ਘੱਟ ਘੱਟ 'ਤੇ। ਤੇ ਬਸ ਇਸ ਤਰ੍ਹਾਂ ਕਰਕੇ ਤੇ ਆਹ ਦੇਖੋ ਇੱਕ ਇੱਕ ਪਾਸਾ ਥਲ ਲਿਆ, ਥੋੜ੍ਹਾ ਥੋੜ੍ਹਾ ਬਣ ਗਿਆ ਨਾ। ਤਾਂ ਦੂਜੇ ਵੀ ਆਪਾਂ ਹੁਣ ਜਿਹੜੇ ਆ ਥਲ ਦਿੰਦੇ ਆ ਤੇ ਫਿਰ ਤੁਹਾਨੂੰ ਮੈਂ ਵਿਖਾਨੀ ਆ, ਨਾਲ ਨਾਲ ਵਿਖਾਈ ਜਾਵਾਂਗੀ। ਤੇ ਤੁਸੀਂ ਵੇਖ ਸਕਦੇ ਹੋ ਕਿ ਮੈਂ ਜ਼ਿਆਦਾ ਮਸਾਲੇ ਨਹੀਂ ਵਰਤੇ, ਜੀਰਾ ਤੇ ਧਨੀਆ ਸਾਬਤ ਹੀ ਵਰਤਿਆ ਮੈਂ ਜ਼ਿਆਦਾ, ਤੇ ਚਾਟ ਮਸਾਲਾ ਥੋੜ੍ਹਾ ਜਿਹਾ ਪਾਇਆ, ਨਮਕ ਤੇ ਹਲਦੀ ਪਾਈ ਆ। ਹੋਰ ਤੁਹਾਡੇ ਸਾਹਮਣੇ ਮੈਂ ਕੋਈ ਮਸਾਲੇ ਇੰਨੇ ਜ਼ਿਆਦਾ ਖਾਸ ਕਰਕੇ ਪਾਏ ਨਹੀਂ। ਤੇ ਸਵਾਦ ਵੀ ਇੰਨੇ ਆ ਕਿ ਬਹੁਤ ਜ਼ਿਆਦਾ ਕਰੇਲੇ ਸਵਾਦ ਬਣਦੇ ਆ। ਇੱਦਾਂ ਹੀ ਬਸ ਥੱਲੀ ਜਾਣੇ ਆ, ਜਿਹੜਾ ਜਿਹੜਾ ਪਾਸਾ ਹੋਈ ਜਾਂਦਾ ਉਹਨੂੰ ਆਪਾਂ ਥੱਲ ਲਵਾਂਗੇ ਇੱਦਾਂ ਧਿਆਨ 'ਚ ਰੱਖ ਕੇ। ਆ ਵੇਖੋ ਮਸਾਲਾ ਕਿੰਨਾ ਸੋਹਣਾ ਵਿੱਚੋਂ ਦਿਖਣ ਡਿਆ, ਲਾਲ ਹੋ ਗਿਆ। ਥਲ ਮਥਲ ਕਰ ਕਰਕੇ ਤੇ ਆਪਾਂ ਬਣਾ ਲੈਣੇ ਨੇ ਇੱਦਾਂ ਹੀ। ਕਰੇਲੇ ਬਹੁਤ ਸੋਹਣੇ ਬਣਨੇ ਨੇ, ਸਬਜ਼ੀ ਇੰਨੀ ਸਵਾਦ ਬਣਨੀ ਆ ਵੀ ਕੋਈ ਗੱਲ ਹੀ ਨਹੀਂ ਕਰਨ ਵਾਲੀ। ਇੱਦਾਂ ਹੀ ਬਸ ਉਲਟ ਪੁਲਟ ਕਰਕੇ ਆਪਾਂ ਤੇ ਇਹਨਾਂ ਨੂੰ ਬਣਾਈ ਜਾਵਾਂਗੇ। ਆਹ ਦੇਖੋ ਹੁਣ ਅਸੀਂ ਨਾ ਕਰੇਲੇ ਤਿਆਰ ਹੋ ਗਏ ਨੇ, ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਤੇ ਆਹ ਦੇਖੋ ਆਪਾਂ ਹੁਣ ਕੱਢ ਲਵਾਂਗੇ ਪਲੇਟ ਦੇ ਵਿੱਚ ਇਹਨਾਂ ਨੂੰ। ਆਹ ਦੇਖੋ ਕਿੰਨੇ ਸੋਹਣੇ ਜੂਸੀ ਕਰੇਲੇ ਬਣੇ ਨੇ, ਫੁੱਲੇ ਫੁੱਲੇ ਕਰੇਲੇ ਬਣੇ ਨੇ, ਬਹੁਤ ਵਧੀਆ। ਆਹ ਦੇਖੋ ਕੋਈ ਛੋਟੇ ਨਹੀਂ ਹੋਏ ਸੜ ਕੇ ਜਾਂ ਕੁਛ ਇਹੋ ਜਿਹਾ ਕੁਛ ਵੀ, ਵੇਖੋ ਫਰਕ ਨਹੀਂ ਪਿਆ ਇਹਨਾਂ ਨੂੰ, ਪੂਰੇ ਦੇ ਪੂਰੇ ਆ। ਨਹੀਂ ਤੇ ਛੋਟੇ ਛੋਟੇ ਸੜ ਸੜ ਕੇ ਛੋਟੇ ਛੋਟੇ ਹੋ ਜਾਂਦੇ ਆ। ਆਹ ਦੇਖੋ ਕਿੰਨੇ ਕਿੰਨੇ ਮੋਟੇ ਕਰੇਲੇ ਆ ਇਹ। ਅਜੇ ਮੈਂ ਕੈਮਰਾ ਵੀ ਬਹੁਤ ਦੂਰ ਕੀਤਾ ਆ। ਆਹ ਦੇਖੋ, ਆਹ ਵੇਖੋ ਕਿੰਨੇ ਵਧੀਆ ਕਰੇਲੇ ਬਣੇ, ਜੂਸੀ ਕਰੇਲੇ ਬਣੇ ਆ ਇਹ। ਇੱਦਾਂ ਦੀ ਸਬਜ਼ੀ ਖਾਇਆ ਕਰੋ, ਇੱਦਾਂ ਦੀ ਬਣਾਇਆ ਕਰੋ ਜੀ। Thank you ਜੀ ਤੁਹਾਡਾ ਸਾਰਿਆਂ ਦਾ ਮੇਰੀ ਵੀਡੀਓ ਵੇਖਣ ਵਾਸਤੇ, ਸਾਡੀ ਵੀਡੀਓ ਨੂੰ ਪਿਆਰ ਦੇਣ ਵਾਸਤੇ। ਰਿਆੜ ਫੂਡ ਨੂੰ ਜ਼ਰੂਰ ਯਾਦ ਰੱਖਿਆ ਕਰੋ ਤੇ ਰਿਆੜ ਫੂਡ ਚੈਨਲ ਜਿਹੜਾ ਆ ਉਹਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਵੀ ਕਰ ਦਿਆ ਕਰੋ। ਆਹ ਦੇਖੋ ਹੋ ਗਿਆ ਨਾ ਫ੍ਰੀ, ਇੱਕ ਧਾਗਾ ਪਿੱਛੋਂ ਖਿੱਚਿਆ ਮਾੜਾ ਜਿਹਾ ਤੇ ਕਰੇਲਾ ਫ੍ਰੀ ਫ੍ਰੀ ਹੈ। ਇਹ ਤੁਹਾਨੂੰ ਮੈਂ ਦੱਸਿਆ ਆ ਵੀ ਇੱਦਾਂ ਕਰੇਲੇ ਦੇ ਉੱਤੋਂ ਧਾਗਾ ਖਿੱਚੋਗੇ ਤੇ ਇੱਦਾਂ ਹੀ ਬਸ ਖਾ ਸਕੋਗੇ। ਤੇ ਤਰੀਕਾ ਵੇਖੋ ਕਿੰਨਾ ਵਧੀਆ ਬੈਸਟ ਤਰੀਕਾ ਆ। ਰਿਆੜ ਫੂਡ ਚੈਨਲ ਆ ਜੀ। ਮਿਲਦੇ ਆ ਜੀ ਅਗਲੀ ਵੀਡੀਓ ਦੇ ਨਾਲ। Good bye.